ਤੋਂ ਪ੍ਰਗੰਧ ਆਪਾਂ ਕੀਤਾ ਸਾਡੇ ਕੋਲੋਂ ਬਾਰੋ ਐਡੀਸ਼ਨਲ ਫੋਰਸਸ ਵੀ ਆਈਆਂ ਪੈਰਾ ਮਿਲਟਰੀ ਦੀਆਂ ਹੋਰ ਸਪੈਸ਼ਲਾਈਜ਼ਡ ਟੀਮਾਂ ਫੋਡਿੰਗ ਫੋਰਸ ਦੀ ਜਿਹੜੀ ਗਿੱਤੀ ਉਹ ਵਧਾਈ ਤੇ ਰੈਗੂਲਰਲੀ ਆਪਾਂ ਸਰਚਿਸ ਵੀ ਕਰ ਰਹੇ ਹਾਂ ਜਿੱਥੇ ਸਾਨੂੰ ਕੋਈ ਸ਼ੱਕੀ ਬੰਦਾ ਲੱਗਦਾ ਉਹ ਵੀ ਗਹਿਨ ਪਲਾਸੀ ਵੀ ਹੋ ਰਹੀ ਹੈ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵੀ 15 ਅਗਸਤ ਬੜਾ ਹੀ ਇੰਪੋਰਟੈਂਟ ਦਿਨ ਹੈ ਤੇ ਪਠਾਨਕੋਟ ਇੱਕ ਸੈਂਸਿਟਿਵ ਜ਼ਿਲ੍ਹਾ ਤੇ ਇਹਦੇ ਮੱਦੇਨਜ਼ਰ ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨਸ ਤੇ ਪੂਰੇ ਜ਼ਿਲ੍ਹੇ 'ਚ ਜਿਹੜਾ ਪੁਲਿਸ ਦਾ ਬੜਾ ਹੀ ਪੁਖਤਾ ਪ੍ਰਬੰਧ ਆਪਾਂ ਕੀਤਾ ਸਾਡੇ ਕੋਲੋਂ ਬਾਰੋ ਐਡੀਸ਼ਨਲ ਫੋਰਸਿਸ ਵੀ ਆਈਆਂ ਪੈਰਾ ਮਿਲਟਰੀ ਦੀਆਂ ਹੋਰ ਸਪੈਸ਼ਲਾਈਜ਼ਡ ਟੀਮਸ ਵੀ ਆਈਆਂ ਆਪਾਂ ਬਾਰਡਰ ਤੇ ਜਿੰਨੇ ਵੀ ਨਾਕੀਆਂ ਉਹਨਾਂ ਨੂੰ ਬਹੁਤ ਹੀ ਸਟਰੋਂਗਲੀ ਜਿਹੜਾ ਉਹ ਡਿਪਲੋਏ ਕੀਤਾ ਇਸ ਤੋਂ ਇਲਾਵਾ ਸ਼ਹਿਰ ਚ ਵੀ ਆਪਾਂ ਜਿਹੜੀ ਆ ਉਹ ਕਾਫੀ ਜ਼ਿਆਦਾ ਫੋਰਸ ਦੀ ਮੂਵਮੈਂਟ ਵਧਾਈ ਹੈ। ਇਸ ਤੋਂ ਇਲਾਵਾ ਜਿਹੜੇ ਆਪਣੇ ਹੋਰ ਹਿਮਾਚਲ ਨਾਲ ਲੱਗਦੇ ਇਲਾਕੇ ਆ ਤੇ ਇੰਟਰ ਸਟੇਟ ਨਾਕੇ ਆ ਉੱਤੇ ਵੀ ਆਪਾਂ ਜਿਹੜੀ ਫੋਰਸ ਦੀ ਜਿਹੜੀ ਗਿਣਤੀ ਆ ਉਹ ਵਧਾਈ ਹੈ। ਤੇ ਰੈਗੂਲਰਲੀ ਆਪਾਂ ਸਰਚਿਸ ਵੀ ਕਰ ਰਹੇ ਹਾਂ ਜਿੱਥੇ ਸਾਨੂੰ ਕੋਈ ਸ਼ੱਕੀ ਬੰਦਾ ਲੱਗਦਾ ਉਹਦੀ ਗਹਿਨ ਤਲਾਸ਼ੀ ਵੀ ਹੋ ਰਹੀ ਹੈ। ਤੇ ਮੈਂ ਸਾਰਿਆਂ ਨੂੰ ਅਸ਼ੂਰ ਕਰਨਾ ਚਾਹੁੰਦਾ ਕਿ ਵੀ ਜਿਹੜੀ ਪਠਾਨਕੋਟ ਪੁਲਿਸ ਪੂਰੀ ਮਿਹਨਤ ਨਾਲ ਤੇ ਤਨਦੇਈ ਨਾਲ ਜਿਹੜਾ ਉਹ ਕੀ ਵੀ ਸਿਕਿਉਰਿਟੀ ਦਾ ਅਰੇਂਜਮੈਂਟ ਕਰ ਰਹੀ ਆ। ਤੇ ਆਪਾਂ ਇਹ ਇਨਸ਼ੋਰ ਕਰਾਂਗੇ ਕੋਈ ਵੀ ਇਦਾਂ ਦੀਆਂ ਸੁਖਾਵੀਆਂ ਘਟਨਾ ਇੱਥੇ ਨਾ ਵਾਪਰੇ ਤੇ ਆਪਾਂ ਜਿਹੜੀ ਸਿਕਿਉਰਿਟੀ ਹੈ ਪਠਾਨਕੋਟ ਦੀ ਉਹ ਬਿਲਕੁਲ ਚਾੱਕ ਚੋਬਨ ਤੇ ਮੁਸਤੈਦ ਰੱਖੀ ਹੈ ਜਿਸ ਸਾਡੇ ਕੋਲ ਤਕਰੀਬਨ 10 ਲਾਕੇ ਇੰਟਰ ਸਟੇਟ ਲੱਗੇ ਹੈ ਅਲੱਗ ਅਲੱਗ ਦਗਾਵਾਂ ਤੇ ਇਹਨਾਂ ਤੇ ਸਫੀਸ਼ੀਐਂਟ ਫੋਰਸ ਜਿਹੜੀਆਂ ਉਹ ਤਾਇਨਾਤ ਕੈਪਟਨ ਪਰਸਨ ਹਣੀ ਦੇ ਨਾਲ ਅਜਸੈਨੀ ਦੀ ਰਿਪੋਰਟ